ਭਰਾਵੋ, balkar singh sidhu ਨੂੰ ਜਿਹੜੇ ਲੋਕ ਮਾੜਾ ਕਹਿ ਰਹੇ ਆ, ਉਹ ਕਹੀ ਜਾਣ, ਮੈਂ balkar sidhu ਦੇ ਹੱਕ 'ਚ ਖੜ੍ਹਾ, ਕਿਉਂਕਿ ਮੈਨੂੰ ਉਹਦੇ ਗਾਣੇ ਬਹੁਤ ਵਧੀਆ ਲੱਗਦੇ ਆ, ਉਹ ਗਾਉਂਦਾ ਬਹੁਤ ਵਧੀਆ, ਤਾਂ ਕਰਕੇ ਮੈਂ ਉਹਦੇ ਹੱਕ ਦੇ ਵਿੱਚ ਖੜ੍ਹਾ। ਤੇ ਮੈਂ balkar sidhu ਦੇ ਹੱਕ ਦੇ ਵਿੱਚ ਹਿੱਕ ਠੋਕ ਕੇ ਖੜ੍ਹਾ, ਕੋਈ ਮੈਨੂੰ ਰੋਕ ਨਹੀਂ ਸਕਦਾ। ਤੇ ਜਿਹੜੇ balkar sidhu ਨੂੰ ਇਹ ਕਹਿ ਰਹੇ ਆ ਕਿ ਉਹ ਮਾੜਾ, ਅਸਲ ਵਿੱਚ ਉਹ ਲੋਕ ਮਾੜੇ ਆ। balkar sidhu ਇੱਕ ਪੁਆਇੰਟ ਵੀ ਨਹੀਂ ਮਾੜਾ। balkar sidhu ਆਪਦੀ ਥਾਂ ਤੇ ਬਿਲਕੁਲ ਸਹੀ ਆ। ਉਹ ਸਹੀ ਕਿਵੇਂ ਆ, ਉਹ ਤੁਹਾਨੂੰ ਮੈਂ ਦੱਸ ਦਿੰਨਾ। ਜਿਹੜਾ balkar sidhu MLA ਬਣਾਇਆ ਹੋਇਆ ਲੋਕਾਂ ਨੇ, ਜਦੋਂ ਮੈਂ 2022 ਦੇ ਵਿੱਚ ਇਹ ਕਿਹਾ ਸੀ ਕਿ ਪਾਰਟੀ ਦੇ ਵਿੱਚ ਕਲਾਕਾਰਾਂ ਦਾ ਕੋਈ ਕੰਮ ਨਹੀਂ ਹੁੰਦਾ, ਨਾ ਹੀ ਕੋਈ ਐਕਟਰਾਂ ਦਾ ਕੰਮ ਹੁੰਦਾ। ਪਾਰਟੀ ਉਹ ਲੋਕ ਚਲਾ ਸਕਦੇ ਆ ਜਿਹੜੇ ਲੋਕਾਂ ਨੂੰ ਵਾਕਈ ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ ਫਿਕਰ ਹੁੰਦਾ। ਪਰ ਅਸਲ ਦੇ ਵਿੱਚ ਲੋਕਾਂ ਨੂੰ ਖੁਦ ਆਪਦਾ ਫਿਕਰ ਨਹੀਂਗਾ। ਉਹ ਕਲਾਕਾਰਾਂ ਨੂੰ ਵੋਟਾਂ ਪਾਉਂਦੇ ਆ, ਉਹ ਐਕਟਰਾਂ ਨੂੰ ਵੋਟਾਂ ਪਾਉਂਦੇ ਆ। ਤਾਂ ਜਦੋਂ ਬਈ ਕਲਾਕਾਰ ਰਾਜਨੀਤੀ ਦੇ ਵਿੱਚ ਆਉਣਗੇ ਤਾਂ ਉਹਨਾਂ ਨੇ ਤਾਂ ਫਿਲਮਾਂ ਗਾਣਿਆਂ ਦੇ ਵਿੱਚ ਵੀ ਪੂਰਾ ਉਹਨਾਂ ਨੂੰ ਤੁਸੀਂ ਵੇਖਦੇ ਹੀ ਆ ਵੀਡੀਓ ਦੇ ਵਿੱਚ ਕੀ ਕੁਛ ਵਿਖਾਇਆ ਹੁੰਦਾ। ਤੇ ਬਾਈ ਜੀ ਉਹਨਾਂ ਨੇ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਉਹੀ ਕੁਛ ਬੋਲਣਾ। ਅਖੇ ਵੇ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦਿਆਂ ਸਾਰ। ਤਾਂ ਉਹਨਾਂ ਦਾ ਤਾਂ ਕੋਈ ਦੋਸ਼ ਹੀ ਨਹੀਂਗਾ। ਜਿਹੜੇ ਉਹ ਲੋਕ ਆ, ਉਹ ਭਾਈ ਸਾਹਿਬ ਅਸਲ ਦੇ ਵਿੱਚ ਇਹ ਲੋਕਾਂ ਨੂੰ ਪਾਵਰਾਂ ਚਾਹੀਦੀਆਂ ਸੀ। ਹੁਣ ਤੁਸੀਂ ਇੱਕ ਗੱਲ ਇਹ ਦੱਸੋ ਕਿ ਜਿਹੜਾ ਇੱਕ ਡਰਾਈਵਰ ਹੋਵੇ, ਮੈਂ ਡਰਾਈਵਰ ਨੂੰ ਮਾੜਾ ਨਹੀਂ ਕਹਿ ਰਿਹਾ, ਜਿਹੜਾ ਇੱਕ ਡਰਾਈਵਰ ਹੋਵੇ ਉਹਨੂੰ ਆਪਾਂ ਹਵਾਈ ਜਹਾਜ਼ ਫੜਾ ਦਾਂਗੇ ਤਾਂ ਫੇਰ ਉਹ ਚਲਾ ਲੂਗਾ? ਜਾਂ ਜਿਹਨੇ ਸਿਰਫ ਪਾਇਲਟ ਹੀ, ਜਿਹਨੇ ਮਤਲਬ ਜਹਾਜ਼ ਹੀ ਚਲਾਇਆ ਤੇ ਉਸ ਪਾਇਲਟ ਨੂੰ ਕਹਿ ਦਈਏ ਵੀ ਆ ਉਰੇ ਆਈ ਵੀਰਾ, ਜਹਾਜ਼ ਤੋਂ ਉੱਤਰ ਕੇ ਆਈਂ ਥੋੜ੍ਹਾ ਜਿਹਾ, ਉਹ ਉੱਤਰ ਕੇ ਉਹਨੂੰ ਕਹਿ ਥੋੜ੍ਹਾ ਜਿਹਾ ਟਰੱਕ ਪਾਸੇ ਕਰ ਦੇ, ਉਹਨੂੰ ਜੇ ਆਉਂਦਾ ਨਹੀਂ ਟਰੱਕ ਉਹ ਚਲਾ ਕਿੱਥੋਂ ਲਊਗਾ? ਉਹ ਤਾਂ ਸਟੀਅਰਿੰਗ ਨੂੰ ਐ ਤਾਂਹ ਨੂੰ ਕਰੂਗਾ ਪਹਿਲਾਂ ਵੀ ਵੇਖੀਏ ਮਾੜਾ ਗਾਂਹ ਨੂੰ ਰੁੜਦਾ ਕਿ ਨਹੀਂ ਰੁੜਦਾ। ਹੁਣ ਉਹੀ ਕੰਮ ਆ ਇਹ, ਜਦੋਂ ਤੁਸੀਂ ਪਾਵਰ ਕਲਾਕਾਰਾਂ ਨੂੰ ਫੜਾਈ ਆ, ਉਹ ਸਿਰਫ ਗਾਣੇ ਲਿਖ ਸਕਦਾ। ਬੇਰਗੇ ਨੀ ਤੈਨੂੰ ਬੇਰ ਲੱਗਣਗੇ, ਬੇਰ ਲੱਗਣਗੇ ਮਿੱਠੇ ਨੀ ਯਾਰ ਪੜਾਕੂ ਸੀ, ਹੈਂ ਤੂੰ ਤਾਂ ਇਹਨਾਂ ਕੰਮ ਜੋਗੇ ਛੱਡੇ ਨੀ ਯਾਰ ਪੜਾਕੂ ਸੀ। ਹੁਣ ਤੁਸੀਂ ਇੱਕ ਗੱਲ ਦੱਸੋ, ਉਹ ਗਾਣੇ ਲਿਖ ਸਕਦਾ। ਜੇ ਆਪਾਂ ਅੱਜ ਕਿਸੇ ਲੇਖਕ ਨੂੰ ਇਹ ਕਹੀਏ ਕਿ ਤੂੰ ਭਾਈ ਆਹ ਹਲਕੇ ਵਾਸਤੇ ਕੁਛ ਲਿਖ ਵੀ ਹਲਕਾ ਕਿਵੇਂ ਉੱਚਾ ਚੱਕਿਆ ਜਾਊਗਾ, ਉਹਨੇ ਹਲਕੇ ਤੇ ਬਣਾਉਣਾ, ਸਾਡੇ ਹਲਕੇ ਵਿੱਚ ਬੜੀ ਗਰੀਬੀ ਫਿਰਦੀ, ਹਲਕੇ ਦੇ ਵਿੱਚ ਚਿੱਟਾ ਸ਼ਰੇਆਮ ਫਿਰਦਾ, ਮੁੰਡੇ ਟੀਕੇ ਲਾਉਂਦੇ ਫਿਰਦੇ ਨੇ ਇੱਥੇ।
ਕਈਆਂ ਦੀ ਤਾਂ ਜਾਨ ਨਿਕਲੀ, ਕਈ ਲਾਉਂਦੇ ਫਿਰਦੇ ਨੇ ਬਹਿ ਕੇ ਇੱਥੇ, ਕਈਆਂ ਦੀ ਤਾਂ ਜਾਨ ਨਿਕਲੀ। ਆਖਰ ਨੂੰ ਉਹਨੂੰ ਕਹਾਂਗੇ, ਭਾਈ ਤੂੰ ਪਾਸੇ ਹੋ ਜਾ। ਉਹੀ ਕੰਮ ਆ। ਤੁਸੀਂ ਫਿਰ ਝਾੜੂ ਵਾਲੇ ਬੜੇ ਥਾਪੀਆਂ ਮਾਰ ਮਾਰ ਜਿਤਾਏ ਸੀ, ਹੁਣ ਤੁਸੀਂ ਪਾਸੇ ਕਰੀ ਜਾਂਦੇ ਆ। ਬਾਈ ਜੀ, ਉਹਨਾਂ ਦਾ ਕੋਈ ਦੋਸ਼ ਨਹੀਂ। ਜੱਟੀ ਦੁੱਧ ਨਾ ਬਦਾਮ ਨਿੱਤ ਚੱਬਦੀ, ਮੈਨੂੰ ਕੋਕਾ ਕੋਲਾ ਪੀਣ ਵਾਰੀ ਜਾਣੀ ਨਾ। ਜਦੋਂ ਇਹਨਾਂ ਨੇ ਤਾਂ ਵੀਰ, ਇਹਨਾਂ ਨੂੰ ਜਦੋਂ ਪਤਾ ਹੀ ਨਹੀਂ ਵੀ ਦੇਸ਼ ਚੱਲੂਗਾ ਕਿਵੇਂ, ਪੰਜਾਬ ਚੱਲੂਗਾ ਕਿਵੇਂ, ਤਾਂ ਤੁਸੀਂ ਇਹਨਾਂ ਨੂੰ ਉਹ ਕਿਵੇਂ ਕਰ ਦੋਗੇ? ਇਹਨਾਂ ਨੇ ਤਾਂ ਗਾਣੇ ਚਲਾਏ ਆ, ਜਿਨ੍ਹਾਂ ਨੇ ਤੁਹਾਡਾ ਮਨੋਰੰਜਨ ਕੀਤਾ, ਉਹ ਸਿਰਫ ਤੁਹਾਡਾ ਮਨੋਰੰਜਨ ਹੀ ਕਰ ਸਕਦੇ ਆ। ਜੇ ਭਗਵੰਤ ਮਾਨ ਸੀ ਤਾਂ ਭਗਵੰਤ ਮਾਨ ਕਮੇਡੀਅਨ ਮਨੋਰੰਜਨ ਸੀਗਾ, ਤੇ ਹੁਣ ਮਨੋਰੰਜਨ ਤੁਸੀਂ ਕੰਮ ਵੀ ਭਾਲਦੇ ਉਹਦੇ ਕੋਲੋਂ। ਤੁਸੀਂ ਕਹਿੰਦੇ ਨਸ਼ਾ ਬੰਦ ਕਰਾਓ, ਨਸ਼ਾ ਬੰਦ ਉਹ ਨਹੀਂ ਕਰਾ ਸਕਦਾ, ਉਹ ਨਹੀਂ ਕੁਝ ਕਰ ਸਕਦਾ। MLA ਨੂੰ ਕਹਿੰਦੇ ਵੀ ਸਾਡੀਆਂ ਧੀਆਂ ਭੈਣਾਂ ਬਾਰੇ ਮਾੜਾ ਬੋਲਦਾ, ਉਹ ਨਹੀਂ ਚੰਗਾ ਸੋਚ ਸਕਦਾ, ਕਿਉਂਕਿ ਉਹਨਾਂ ਨੇ ਚੰਗਾ ਸੋਚਿਆ ਹੀ ਨਹੀਂਗਾ। ਉਹਨਾਂ ਨੇ ਤਾਂ ਗਾਣਾ ਚਲਾਉਣ ਦੀ ਗੱਲ ਕੀਤੀ ਵੀ ਗਾਣਾ ਕਿਵੇਂ ਚਲਾਇਆ ਜਾਵੇ। ਤਾਂ ਅੱਜ ਵੀ ਉਹੀ ਤੁਹਾਡਾ MLA ਬਣਾਇਆ ਹੋਇਆ, ਤੁਹਾਡਾ ਜਿਹੜਾ ਕਲਾਕਾਰ ਨੂੰ ਤੁਸੀਂ MLA ਬਣਾਇਆ, ਉਹ ਅੱਜ ਵੀ ਜਾ ਕੇ ਖਾੜੇ ਲਾਉਂਦਾ ਤੇ ਖਾੜੇ ਲਾਉਂਦਾ ਲਾਉਂਦੇ ਦੇ ਨਾਲ ਹਲਕੇ ਦੇ ਜਿਹੜੇ ਦਿੱਤੇ ਹੋਏ ਆ, ਹਲਕੇ ਦੇ ਲੋਕਾਂ ਨੇ ਉਹਨੂੰ ਗਨਮੈਨ ਦਿੱਤੇ ਹੋਏ ਆ, ਉਹ ਜਾ ਕੇ ਉਹ ਵੀ ਪੈਰ ਐਂ ਮਾਰਦੇ ਬਲੀ ਗਨਮੈਨ ਉਹਦੇ। ਉਹਨਾਂ ਦਾ ਪੈਰ ਵੱਜੀ ਜਾਂਦਾ ਐਂ ਕਰਕੇ। ਬੰਦੂਕ ਦੀ ਤਾਂ ਲੋੜ ਹੀ, ਇਹਨਾਂ ਨੇ ਗਾਉਣੇ ਤਾਂ ਗਾਣੇ ਗਾਣੇ ਆ। ਸਾਡੇ ਪੰਜਾਬ ਦੇ ਲੋਕਾਂ ਦੇ ਜਿਹੜੇ ਪੈਸਿਆਂ ਦੇ ਨਾਲ ਗਨਮੈਨ ਚੱਲਦੇ ਇਹਨਾਂ ਨਾਲ, ਕੀ ਉਹ ਖਾੜੇ ਸੁਣਨ ਵਾਸਤੇ ਰੱਖੇ ਇਹਦੇ ਨਾਲ? ਜਿਹੜੀਆਂ ਗੱਡੀਆਂ ਦਾ ਤੇਲ ਮਿਲ ਰਿਹਾ, MLA ਨੂੰ ਮਿਲਦਾ ਹੁੰਦਾ, ਜਿਹੜੀਆਂ ਗੱਡੀਆਂ ਦਿੱਤੀਆਂ ਗਈਆਂ, ਕੀ ਇਹਨੂੰ ਖਾੜੇ ਲਾਉਣ ਵਾਸਤੇ ਦਿੱਤੀਆਂ? ਤੁਹਾਡੇ ਹਲਕੇ 'ਚ ਤਾਂ ਆਉਂਦਾ ਨਹੀਂ। MLA ਕਿਹੜੇ ਹਲਕੇ ਦਾ, ਖਾੜੇ ਅੰਮ੍ਰਿਤਸਰ ਲਾਉਂਦਾ ਫਿਰਦਾ ਹੁੰਦਾ ਵੀ ਚਲੋ ਭਾਈ ਅੱਜ ਸਾਡੇ ਖਾੜੇ ਇੱਥੇ ਆ, ਅੱਜ ਸਾਡਾ ਖਾੜਾ ਉੱਥੇ ਆ, ਅੱਜ ਇੱਥੇ। ਜੇ ਨਹੀਂ ਯਕੀਨ, balkar sidhu ਦੀ ID ਭਰੋ ਤੇ ਲਾਈਵ ਚੈੱਕ ਕਰ ਲਓ। ਵਿੱਚ ਉਹਦੇ MLA ਦੇ ਜਿਹੜੇ ਗਨਮੈਨ ਉਹ ਜਾ ਕੇ ਸਟੇਜ ਤੇ ਖੜਦੇ ਆ, ਤੇ ਇਹਦੇ ਨਾਲ ਕੀ ਹੋ ਸਕਦਾ? ਤੁਸੀਂ ਦੱਸੋ ਵੀ ਇਹ ਭਲੇ ਕਰ ਸਕਦੇ ਆ? ਮੈਂ balkar sidhu ਦੇ ਇਸ ਮਸਲੇ ਨੂੰ ਗਲਤ ਨਹੀਂ ਕਹਿ ਸਕਦਾ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ। ਲੋਕਾਂ ਦੀ ਗਲਤੀ ਆ। ਲੋਕਾਂ ਨੇ ਕਿਉਂ ਬਣਾਇਆ? ਲੋਕਾਂ ਨੇ ਕਿਉਂ MLA ਬਣਾਇਆ? ਜਿਹੜਾ ਖਾੜੇ ਲਾਉਣ ਵਾਲਾ ਉਹ ਖਾੜੇ ਹੀ ਲਾ ਸਕਦਾ। ਭਾਈ ਸਾਹਿਬ, ਇਹਨਾਂ ਦੀ ਕੋਈ ਗਲਤੀ ਨਹੀਂ, ਝਾੜੂ ਵਾਲੇ MLA ਦੀ ਕਿਸੇ ਦੀ ਕੋਈ ਗਲਤੀ ਨਹੀਂ। ਮੈਂ ਮਾਫੀ ਚਾਹੁੰਦਾ, ਮੇਰਾ ਉਹ MLA ਵੀਰ ਗੁੱਸਾ ਨਾ ਕਰੇ ਜਿਹੜਾ ਮੋਬਾਈਲਾਂ ਦਾ ਕੰਮ ਕਰਦਾ ਸੀ, ਤੇ ਮੇਰੇ ਜਿਹੜੇ ਮੋਬਾਈਲਾਂ ਵਾਲੇ ਵੀਰ ਕੰਮ ਕਰਦੇ ਉਹ ਵੀ ਗੁੱਸਾ ਨਾ ਕਰਨ। ਹੁਣ ਜਿਹੜਾ MLA mobile ਠੀਕ ਕਰਦਾ ਸੀ, ਉਹਦਾ ਵਿਧਾਨ ਸਭਾ 'ਚ ਕੀ ਕੰਮ ਆ? ਮੈਂ ਨਹੀਂ ਅੱਜ ਤੱਕ ਵੇਖਿਆ ਵੀ ਉਹਨੇ ਲੋਕਾਂ ਵਾਸਤੇ ਕੋਈ, ਜਾਂ ਉਹ ਕਹਿੰਦੇ ਗਰੀਬ ਸਮਾਜ ਦਾ ਹਨਾ, ਤਾਂ ਮੈਂ ਨਹੀਂ ਵੇਖਿਆ ਵੀ ਕਿੱਦੇ ਗਰੀਬਾਂ ਦੇ ਆ ਕੇ ਹੱਕ 'ਚ ਖੜਾ।
ਤੁਸੀਂ ਦੱਸੋ ਤਾਂ ਸਹੀ ਯਾਰ, ਕਿਹਨੇ ਕੀ ਕੀਤਾ? ਇਹ ਤਾਂ ਵੀਰੇ ਆਪਦੇ ਖਾੜੇ ਹੀ ਲਾਉਣਗੇ ਬਾਅਦ ਦੇ ਵਿੱਚ ਜਿਹੜੇ ਆਏ ਆ। ਜਦੋਂ ਐਮਐਲਏ ਇੱਕ ਤਨਖਾਹ ਲੈ ਕੇ ਖਾੜੇ ਲਾਉਂਦਾ ਫਿਰਦਾ, ਕਈ ਹੁਣ ਇੱਥੇ ਬੜੇ ਵਿਦਵਾਨ ਕਹਿਣਗੇ, ਯਾਰ ਉਹਦੀ ਕੰਮ ਨਹੀਂ ਉਹਦਾ, ਹੈਂ, ਉਹਦਾ ਕੰਮ ਨਹੀਂਗਾ। ਤੇ ਜਿਹੜਾ ਤਨਖਾਹ ਹੁੰਦੀ ਐਮਐਲਏ ਦੀ, ਤੁਹਾਨੂੰ ਇਹ ਨਹੀਂ ਪਤਾ ਲੱਖਾਂ ਰੁਪਈਆ ਤਨਖਾਹ ਹੁੰਦੀ ਆ। ਐਮਐਲਏ ਨੂੰ ਗੱਡੀਆਂ ਦਿੱਤੀਆਂ ਜਾਂਦੀਆਂ, ਐਮਐਲਏ ਨੂੰ ਸਿਕਿਉਰਿਟੀ ਦਿੱਤੀ ਜਾਂਦੀ, ਤੁਹਾਨੂੰ ਇਸ ਚੀਜ਼ ਦਾ ਨਹੀਂ ਪਤਾ ਵਿਦਵਾਨੋ? ਬੜੇ ਵਿਦਵਾਨਾਂ ਨੇ ਕਿਹਾ ਸੀ, ਮੈਂ ਕਿਹਾ ਬਈ ਇਹ ਖਾੜੇ ਲੱਗ ਰਹੇ ਤੇ ਅੱਜ ਲੋਕ ਕਹਿ ਰਹੇ ਆ ਜੀ ਮਾੜਾ ਜੀ, ਆਹ ਵੇਖੋ balkar sidhu ਦੀਆਂ ਗੱਲਾਂ। ਕੀ ਮਾੜਾ ਵੀਰੇ? ਕੋਈ ਮਾੜਾ ਨਹੀਂ, ਉਹ ਬਿਲਕੁਲ ਸਹੀ ਆਪਦੀ ਥਾਂ ਤੇ, ਇੱਕ ਪੁਆਇੰਟ ਤੱਕ ਮਾੜਾ ਨਹੀਂ। ਅਸੀਂ ਨਾਲ ਖੜੇ ਆਉਂਦੇ ਨਾਲ, ਐਵੇਂ ਨਹੀਂ ਖੜੇ ਖੁੜੇ ਕਹਿਣਾ ਹੀ ਆ, ਨਾਲ ਅਸੀਂ ਕਾਹਦੇ ਖੜੇ ਆ? ਮਾੜੇ ਬੰਦੇ ਨਾਲ ਕਾਹਦਾ ਖੜਨਾ? ਤੁਸੀਂ ਇਹ ਗੱਲ ਤੁਹਾਨੂੰ ਮੰਨਣੀ ਪਊਗੀ ਵੀਰ ਜੀ, ਇਹ ਸਿਰਫ ਤੇ ਸਿਰਫ ਇਹਨਾਂ ਦਾ ਮੇਨ ਮਕਸਦ ਪੈਸਾ ਰਿਹਾ। ਪਏ ਸੋਗ ਤੇ ਨਾ ਘਰੇ ਵੜੇ ਖੁਸਰਾ, ਵਧਾਈ ਵੇਲੇ ਛਾਲਾਂ ਮਾਰਦਾ। ਜਿਨ੍ਹਾਂ ਨੇ ਪੈਸੇ ਲਏ, ਜਿਨ੍ਹਾਂ ਨੂੰ ਪੈਸੇ ਦਾ ਭੋਸ ਪਊਗਾ, ਉਹ ਪੈਸੇ ਦੀ ਗੱਲ ਕਰਨਗੇ। ਦੇਸ਼ ਦੀ ਗੱਲ ਕਿਹਨੇ ਕਰਨੀ ਆ? ਪੰਜਾਬ ਦੀ ਗੱਲ ਕਿਹਨੇ ਕਰਨੀ? ਪੰਜਾਬ ਦੇ ਲੋਕ ਪੰਜਾਬ ਦੀ ਗੱਲ ਨਹੀਂ ਕਰੀ ਜਾਂਦੇ, ਲੋਕ ਆਪਦੇ ਬੱਚਿਆਂ ਬਾਰੇ ਨਹੀਂ ਸੋਚਦੇ, ਤਾਂ ਐਮਐਲਏ ਇਹਨਾਂ ਬਾਰੇ ਕਿਉਂ ਸੋਚਣਗੇ? ਤੁਸੀਂ ਜਵਾਬ ਦਿਓ ਇਸ ਗੱਲ ਦਾ। ਔਰ ਜਿਹੜਾ ਪੱਤਰਕਾਰ ਆ ਲੋਕ ਆਵਾਜ਼ ਦਾ, ਜਿਹੜਾ ਕਹਿ ਲਓ ਉਹ ਗੱਲ ਕਰ ਰਿਹਾ ਜਿਹੜਾ, ਉਹ ਹੁਣ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਇਹਨਾਂ ਨੂੰ ਤਾੜੀਆਂ ਦਾ ਸ਼ੌਂਕ ਆ, ਸਣੇ ਭਗਵੰਤ ਮਾਨ, ਅਨਮੋਲ ਗਗਨ ਮਾਨ ਆ, ਇੱਕ ਇਹਨਾਂ ਨੇ ਹੋਰ ਕਲਾਕਾਰ ਵਾੜਿਆ ਸੀ ਵਿੱਚ, ਕਮੇਡੀਅਨ ਕਰਮਜੀਤ ਅਨਮੋਲ, ਉਹਨੇ ਫਰੀਦਕੋਟ ਵਾਲਿਆਂ ਨਾਲ ਬੜੀ ਕਮੇਡੀ ਕਰਨੀ ਸਲੇ, ਤੁਸੀਂ ਵੇਖੀ ਚੱਲੋ। ਥਿਆਇਆ ਉਸ ਤੋਂ ਬਾਅਦ ਫਰੀਦਕੋਟੀਆਂ ਨੂੰ ਕਿਸੇ ਨੂੰ ਥਿਆਇਆ? ਤੁਸੀਂ ਦੱਸੋ, ਕੋਈ ਨਜ਼ਰ ਨਹੀਂ ਨਾ ਆਇਆ ਉਹ। ਇਹ ਕਹਿਣ ਦੀਆਂ ਗੱਲਾਂ, ਜਿਵੇਂ ਭਗਵੰਤ ਮਾਨ ਪੰਜਾਬ ਚੋਂ ਗਵਾਚਿਆ ਫਿਰਦਾ, ਦਿੱਲੀ ਲੱਭਦਾ ਸੀ, ਚਲੋ ਹੁਣ ਤਾਂ ਪੰਜਾਬ ਆ ਕੇ ਟਿਕਣਾ ਪੈਣਾ। ਤਾਂ ਕੰਮ ਤਾਂ ਇਹ ਆ ਭਾਈ, ਇਹਨਾਂ ਤੇ ਕੋਈ ਗਿਲਾ ਸ਼ਿਕਵਾ ਨਾ ਕਰੋ। ਇਹਨਾਂ ਨੂੰ ਪੱਤਰਕਾਰਾਂ ਤੇ ਗੁੱਸਾ ਆਊਗਾ, ਜਿਹੜੇ ਪੱਤਰਕਾਰ ਇਹਨਾਂ ਦੇ ਚਿੱਠੇ ਖੋਲ੍ਹਣਗੇ, ਕਿਉਂਕਿ ਇਹਨਾਂ ਨੇ ਇਹ ਤਾੜੀਆਂ ਦਾ ਸ਼ੌਂਕ ਹੈ ਇਹਨਾਂ ਨੂੰ, ਠੋਕੋ ਤਾੜੀ। ਇਹ ਤਾੜੀਆਂ ਵਾਲੇ ਬਸ, ਇਹ ਕਹਿੰਦੇ ਨਹੀਂ ਠੋਕੋ ਤਾੜੀ, ਨਹੀਂ ਤਾਂ ਤਾੜੀਆਂ ਇਹਨਾਂ ਨੂੰ ਤਾੜੀਆਂ ਚਾਹੀਦੀਆਂ। ਜਦੋਂ ਆਉਣ ਬਸ ਤਾੜੀ, ਬੈਠਣ ਤਾੜੀ, ਖੜ੍ਹ ਜਾਣ ਤਾੜੀ, ਬਸ ਇਹਨਾਂ ਨੂੰ ਇਹ ਚੀਜ਼ ਚਾਹੀਦੀ ਹੈ। ਕਿਉਂਕਿ ਆਹ ਬੇਸ ਵਧੀਆ, ਹਾਂਜੀ ਹਾਂਜੀ, ਵਧੀਆ ਬੇਸ ਆ ਤਾਂ ਫਿਰ ਤਾੜੀ ਹੋ ਜੇ ਇੱਕ। ਹਾਂ ਹਾਂ, ਜਵਾਬ ਦਿਓ ਤਾੜੀ ਮਾਰ ਕੇ, ਬੇਸ ਵਧੀਆ, ਉਹ ਤਾੜੀ ਮਾਰਦੇ ਆ। ਇਹ ਤਾਂ ਬੇਸਾਂ ਤੇ ਤਾੜੀ ਮਰਵਾ ਲੈਂਦੇ ਤੇ ਪੰਜਾਬ ਦੇ ਭਲੇ ਕਿੱਥੋਂ ਆ ਜਾਣਗੇ? ਪੰਜਾਬ ਦੇ ਲੋਕਾਂ ਦੇ ਭਲੇ ਕਰਨ ਵਾਲੇ ਜਿਹੜੇ ਲੋਕ, ਉਹਨਾਂ ਨੇ ਘਰ ਉਜਾੜੇ ਆ, ਘਰਾਂ 'ਚ ਭੰਗ ਭੁੱਜੀ ਆ ਉਹਨਾਂ ਦੇ।
ਉਹਨਾਂ ਦੇ ਘਰਾਂ 'ਚ ਘਾਹ ਉੱਗ ਰਹੇ ਆ, ਜਿਨ੍ਹਾਂ ਨੇ ਦੇਸ਼ ਦੀ ਗੱਲ ਕੀਤੀ ਆ, ਲੋਕਾਂ ਦੀ ਗੱਲ ਕੀਤੀ ਜਿਨ੍ਹਾਂ ਨੇ। ਉਹ ਮੈਨੂੰ ਦੱਸਣ ਦੀ ਲੋੜ ਨਹੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ, ਇਹ ਸ਼ਹੀਦਾਂ ਦੇ ਨਾਂ ਤੇ ਪਾਰਟੀ ਆਈ ਆ। ਉਹਨਾਂ ਦੇ ਜਿਵੇਂ ਕਹਿ ਲਓ ਘਰ ਤੱਕ ਉਹਨਾਂ ਦੇ ਖਤਮ ਹੋਏ ਆ। ਔਰ ਜਿਹੜੇ ਫੋਟੋ ਲਵਾ ਰਹੇ ਆ ਬਾਬਾ ਸਾਹਿਬ ਅੰਬੇਦਕਰ ਜੀ ਦੀ, ਉਹਨਾਂ ਦੀਆਂ ਕੁਰਬਾਨੀਆਂ ਵੇਖ ਲਓ। ਇਹ ਸਿਰਫ ਕਹਿਣ ਦੀਆਂ ਗੱਲਾਂ। ਜਦੋਂ ਤੁਸੀਂ ਕਲਾਕਾਰ, ਹੀਰ ਆਖਦੀ ਵੇ ਜੋਗੀਆ ਝੂਠ ਬੋਲੇ, ਹੁਣ ਉਹਦਾ ਰਾਗ ਹੀ ਕੱਢੂਗਾ। ਭੈਰਵੀਂ ਲਾ ਦਿਓ, ਸ਼ਿਵਰੰਜਨੀ ਲਾ ਦਿਓ, ਦਰਬਾਰੀ ਲਾ ਦਿਓ, ਭੈਰਵ ਲਾ ਦਿਓ, ਉਹਦਾ ਹੀਰ ਹੀ ਕੱਢੂਗਾ। ਤੇ ਵਿਧਾਨ ਸਭਾ ਦੇ ਵਿੱਚ ਇੱਕ ਵਾਜਾ ਰੱਖ ਦਿਓ, ਕਮੇਡੀਅਨ ਉੱਥੇ ਹੈਗਾ। ਕਾਸ਼ ਕਿਤੇ ਕੋਈ ਢੋਲਕੀ ਮਾਸਟਰ ਹੁੰਦਾ, ਇੱਕ ਤਬਲਾ ਮਾਸਟਰ ਹੁੰਦਾ ਵਿੱਚ, ਤਾਂ ਮੈਂ ਤੁਹਾਨੂੰ ਇੱਥੇ, ਤੁਸੀਂ ਇੱਥੇ ਮੈਂ ਇੱਕ ਨੇ ਮੇਜ਼ ਖੜਕਾ ਕੇ ਗੱਲ ਕਰਿਆ ਕਰਨੀ ਸੀ, ਮੇਰੇ ਹਲਕੇ ਦੇ ਵਿੱਚ ਚਿੱਟਾ ਬੜਾ ਆਮ ਆ। ਉਹ ਸਪੀਕਰ ਨੇ ਕਿਹਾ ਕਰਨਾ ਸੀ, ਹਾਂ ਹਾਂ, ਕੋਈ ਗੱਲ ਨਹੀਂ। ਇਸ ਕਰਕੇ ਸਿਰਫ ਕਹਿਣ ਦੀਆਂ ਗੱਲਾਂ, ਲੋਕਾਂ ਦਾ ਦੋਸ਼ ਆ ਜਿਹੜੇ ਇਹੋ ਜਿਹੇ ਐਮਐਲਏ ਚੁਣ ਬੈਠੇ ਆ। ਦੋਸ਼ ਉਹ ਹਲੇ ਵੀ ਸਾਥੋਂ, ਹਲੇ ਸਾਡੇ ਕੋਲ ਸਮਾਂ ਪਿਆ, ਹਲੇ ਸੁਧਰ ਜੋ। ਸਾਡੇ ਕੋਲ ਆ ਦੋ ਤਿੰਨ ਇਲੈਕਸ਼ਨ ਆਪਾਂ ਹਲੇ ਸਮਾਂ ਆਪਣੇ ਕੋਲ, ਹਲੇ ਵੀ ਸੋਚ ਲਓ, ਤੁਹਾਡੇ ਬੱਚਿਆਂ ਨੂੰ ਕੀ ਚਾਹੀਦਾ ਉਹ ਵੇਖੋ। ਤੁਸੀਂ ਜਿਹੜਾ ਕਿਹੜਾ ਐਮਐਲਏ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਕਾਂਗਰਸੀਆਂ ਨੇ ਕੁਛ ਨਹੀਂ ਕੀਤਾ, ਅਕਾਲੀਆਂ ਨੇ ਕੁਛ ਨਹੀਂ ਕੀਤਾ, ਫਲਾਨਿਆਂ ਨੇ ਕੁਛ ਨਹੀਂ ਕੀਤਾ, ਇਹਨੇ ਕੁਛ ਨਹੀਂ ਕੀਤਾ, ਉਹਨੇ ਕੁਛ ਨਹੀਂ ਕੀਤਾ, ਇਹਨੇ ਕੁਛ ਨਹੀਂ ਕੀਤਾ, ਇਹਨੇ ਕੁਛ ਨਹੀਂ ਕੀਤਾ, ਕੋਈ ਨਹੀਂ ਕਰੂਗਾ, ਕਿਉਂਕਿ ਤੁਹਾਨੂੰ ਹਲੇ ਆਪ ਹੀ ਨਹੀਂ ਪਤਾ ਭਰਾਵੋ ਤੁਸੀਂ ਕਰਾਉਣਾ ਕੀ ਚਾਹੁੰਦੇ ਆ। ਜਦੋਂ ਪਿੰਡ ਦਾ ਸਰਪੰਚ ਪਿੰਡ ਵਾਸਤੇ ਮੰਗਦਾ, ਆਮ ਬੰਦਾ ਆਪਦੇ ਘਰ ਵਾਸਤੇ ਮੰਗਦਾ। ਜਿੰਨਾ ਚਿਰ ਪੰਜਾਬ ਦੇ ਲੋਕ ਪੰਜਾਬ ਵਾਸਤੇ ਨਹੀਂ ਮੰਗਦੇ, ਓਨਾ ਚਿਰ ਅਸੀਂ ਖਾਲੀ ਹੱਥ ਰਵਾਂਗੇ, ਸਾਡੇ ਹੱਥ ਪੱਲੇ ਕੁਛ ਨਹੀਂ ਪੈਣਾ। ਸਕੂਲ ਮੰਗ ਲਓ, ਆਹ ਸਿਹਤ ਡਿਪਾਰਟਮੈਂਟ ਮੰਗ ਲਓ, ਰੁਜ਼ਗਾਰ ਮੰਗ ਲਓ, ਬਾਕੀ ਤੁਹਾਨੂੰ ਕੀ ਚਾਹੀਦਾ? ਤੁਹਾਡੇ ਘਰੇ ਨੌਕਰੀ ਆ ਜੇ, ਤੁਹਾਨੂੰ ਕੱਖ ਨਹੀਂ ਚਾਹੀਦਾ। ਉਹ ਭਰਾਵੋ, ਨਹੀਂ ਤਾਂ ਅੱਤਿਆਚਾਰ ਹੀ ਹੋਣਗੇ, ਕਦੇ ਕਿਸੇ ਤੋਂ ਹੋ ਗਿਆ, ਕਦੇ ਕਿਸੇ ਤੋਂ ਹੋ ਗਿਆ। ਬਦਲੀ ਜਾਓ ਐਮਐਲਏ, ਕੋਈ ਗੱਲ ਨਹੀਂ, ਉਹਨਾਂ ਦਾ ਕੋਈ ਦੋਸ਼ ਨਹੀਂ। ਬਦਲੀ ਜਾਓ, ਕੋਈ ਕਲਾਕਾਰ ਲਿਆਂਦਾ, ਕੋਈ ਐਕਟਰ ਲਿਆਂਦਾ, ਕੋਈ ਕੋਈ ਲਿਆਂਦਾ, ਕੋਈ ਕੋਈ ਲਿਆਂਦਾ। ਜਿੰਨਾ ਚਿਰ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਤੁਹਾਡੀ ਗੱਲ ਕਰਨ ਵਾਲੇ ਤੁਸੀਂ ਨਹੀਂ ਚੁਣਦੇ, ਤੁਸੀਂ ਪਤਾ ਕਿਹੜੇ ਚੁਣਦੇ ਆ? ਯਾਰ, ਐਡਾ ਤਗੜਾ ਬੰਦਾ ਉਹ, ਤੇ ਤਗੜੇ ਨੂੰ ਤੁਹਾਡੇ ਪਿੰਡ ਦੇ ਵਿੱਚ ਹਜ਼ਾਰਾਂ ਕਿੱਲਿਆਂ ਵਾਲੇ ਬੰਦੇ ਬੈਠੇ ਆ, ਤੁਹਾਨੂੰ ਕਦੇ ਕਿਹਾ ਵੀ ਲੈ ਭਾਈ ਤੂੰ ਗਰੀਬ ਬੰਦਾ ਚੱਕ ਕਿੱਲਾ ਹੀ ਲੈ ਲੈ ਇੱਕ? ਕਈਆਂ ਘਰਾਂ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਕਣਕ ਪਈ ਹੁੰਦੀ ਆ। ਜਦੋਂ ਕਿਸੇ ਦੇ ਘਰੋਂ ਕਣਕ ਮੁੱਕ ਜੇ, ਉਹ ਕਦੇ ਕਹਿੰਦਾ, "ਲੈ 20 ਕਿਲੋ ਤੂੰ ਵੀ ਲੈ ਜਾ"? ਉਹ ਜਦੋਂ ਤੁਹਾਨੂੰ ਕੋਈ 10 ਕਿਲੋ ਕਣਕ ਨਹੀਂ ਦੇ ਸਕਦਾ, ਤਾਂ ਜਿਹੜਾ ਅਰਬਾਂ ਪਤੀ ਤੁਹਾਡੇ ਹਲਕੇ 'ਚ ਆ ਕੇ ਐਮਐਲਏ ਖੜਾ ਜਾਂ ਕੋਈ ਐਮਪੀ ਖੜਾ, ਉਹ ਤੁਹਾਨੂੰ ਕੀ ਦੇ ਦੂਗਾ? ਜਵਾਕਾਂ ਵਾਲਾ ਛੁੰਛਣਾ ਜਿਹੜਾ 10 ਰੁਪਈਆਂ ਦਾ ਹੁੰਦਾ। ਚਲੋ ਭਾਈ, ਤੁਹਾਡੀ ਮਰਜ਼ੀ ਆ। ਤੇ ਇਹ ਜਿਹੜੀ ਕਹਿ ਲਓ ਐਮਐਲਏ ਸਾਹਿਬ ਨੂੰ ਵੀ ਹੁਣ ਬੇਨਤੀ ਕਰੀਏ, ਐਮਐਲਏ ਸਾਹਿਬ, ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਤੁਸੀਂ ਐਮਐਲਏ ਖਾੜੇ ਲਾਉਣ ਵਾਸਤੇ ਬਣੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਕਹਿਣ ਵਾਸਤੇ ਬਣੇ ਆ? ਤੁਸੀਂ ਆਪ ਦੱਸੋ। ਤੇ ਜੇਕਰ ਤੁਹਾਡੀਆਂ ਕਰਤੂਤਾਂ ਕੋਈ ਸਾਹਮਣੇ ਲਿਆਉਂਦਾ ਤਾਂ ਤੁਸੀਂ ਉਹਨਾਂ ਤੇ ਪਰਚੇ ਕਰਾਉਣ ਵਾਸਤੇ ਬਣੇ ਆ? ਤੁਸੀਂ ਨਾ ਬਹੁਤ ਜ਼ਿਆਦੇ ਲੋਕਾਂ ਦੇ ਨਾਲ ਅੱਤਿਆਚਾਰ ਕਰਕੇ ਇਹ ਕਹਿਣਾ ਸ਼ੁਰੂ ਕਰਤਾ ਕਿ ਭਾਈ ਇਹਨਾਂ ਨਾਲੋਂ ਉਹ ਚੰਗੇ ਸੀ, ਇਹਨਾਂ ਨਾਲੋਂ ਉਹ ਚੰਗੇ ਸੀ। ਤਾਂ ਮੇਰਾ ਵੀਰ, ਜਿਹੋ ਜਿਹੇ ਹੁਣ ਤੁਹਾਡੇ ਕੰਮ ਹੋਏ ਪਏ ਆ, ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ ਵੀ ਤੁਸੀਂ ਆਪਦਾ ਨਾ ਰਿਆਜ਼ ਨਾ ਛੱਡੋ ਜੇ ਹਾਰਮੋਨੀਅਮ ਤੋਂ। ਸਾ ਰੇ ਗਾ ਮਾ ਪਾ ਧਾ ਨੀ ਸਾ, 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 ਇਹ ਛੱਡੋ ਜੇ ਨਾ, ਕਿਉਂਕਿ ਤੁਹਾਨੂੰ ਖਾੜੇ ਹੀ ਲਾਉਣੇ ਪੈਣੇ। ਖੈਰ, ਤੁਸੀਂ ਤਾਂ ਅੱਜ ਐਮਐਲਏ ਦੀ ਤਨਖਾਹ ਲੈ ਕੇ ਖਾੜੇ ਲਾਈ ਜਾਂਦੇ ਆ, ਕੱਲ੍ਹ ਨੂੰ ਪੈਨਸ਼ਨ ਲੈ ਕੇ ਵੀ ਜਿਹੜੀ ਕੋਈ 80-90 ਹਜ਼ਾਰ ਰੁਪਈਆ ਪੈਨਸ਼ਨ ਲਓਗੇ, ਇਹ ਵੀ ਨਹੀਂ ਪਤਾ ਵੀ ਤੁਸੀਂ ਫਿਰ ਵੀ, ਤੁਹਾਨੂੰ ਤਾਂ ਵਧੀਆ ਸੌਖਾ ਬਈ, ਇੱਥੇ ਕੀ ਹੋਣਾ। ਕਮ ਸੇ ਕਮ ਯਾਰ ਕੁਛ ਨਾ ਕੁਛ ਤਾਂ ਸੋਚੋ, ਕੁਛ ਨਾ ਕੁਛ ਤਾਂ ਸੋਚੋ। ਇਹ ਕਰ ਕੀ ਰਹੇ ਆ ਤੁਸੀਂ? ਤੁਸੀਂ ਇੱਜ਼ਤਾਂ ਬਚਾਉਣੀਆਂ ਲੋਕਾਂ ਦੀਆਂ। ਮਜ਼ਾਕ ਹੁੰਦੇ ਆ, ਕੋਈ ਮਜ਼ਾਕ ਕਰ ਲੇ ਬੰਦਾ। ਤੁਸੀਂ ਇੱਜ਼ਤਾਂ ਬਚਾਉਣੀਆਂ, ਨਾ ਕਿ ਇੱਜ਼ਤਾਂ ਤੱਕਣੀਆਂ। ਤੱਕਣ ਵਾਲਾ ਕੰਮ ਹੀ ਹੋਗਾ ਜਦੋਂ ਆਪਾਂ ਅਨਾਪ ਸ਼ਨਾਪ ਬਕਣਾ, ਬੋਲਣਾ ਕਹਿ ਲਓ। ਤੁਸੀਂ ਤਾਂ ਬਹੁਤ ਕੁਛ ਬੋਲਤਾ, ਅਸੀਂ ਬਕਣਾ ਵੀ ਨਹੀਂ ਕਹਿ ਸਕਦੇ। ਤੁਹਾਡੇ ਤਾਂ ਖਿੱਲਾਂ ਸਿੱਟੀਆਂ ਦੇ 307 ਦੇ ਪਰਚੇ ਪੈਂਦੇ, ਇੱਥੇ ਲੋਕਾਂ ਦੇ ਕਿਰਪਾਨਾਂ ਮਾਰ ਦਈਏ ਤਾਂ ਵੀ 26 ਦਾ ਪਰਚਾ ਨਹੀਂ ਪੈਂਦਾ ਛੇਤੀ, ਧਰਨਾ ਲਾਉਣ ਤੋਂ ਬਿਨਾਂ। ਤਾਂ ਭਾਈ ਸਾਹਿਬ, ਤੁਸੀਂ ਲੋਕਾਂ ਬਾਰੇ ਸੋਚੋ, ਜਿੰਨੇ ਐਮਐਲਏ ਆ ਤੁਹਾਡੇ, ਉਹ ਸਾਰੇ ਸੋਚੋ। ਬਹੁਤ ਕੁਛ ਤੁਸੀਂ ਕਰ ਲਿਆ, ਲੋਕ ਬਹੁਤ ਦੁਖੀ ਆ ਤੁਹਾਡੇ ਤੋਂ। ਇੰਨਾ ਦੁਖੀ ਤਾਂ ਸ਼ੈਤਾਨਾਂ ਤੋਂ ਨਹੀਂ ਹੋਣੇ ਸੀ, ਇੰਨੇ ਦੁਖੀ ਤਾਂ ਰਾਖਸ਼ਾਂ ਤੋਂ ਨਹੀਂ ਹੋਣੇ ਸੀ, ਜਿੰਨਾ ਤੁਹਾਡੇ ਤੋਂ ਹੋ ਗਏ। ਇਹ ਲੋਕਾਂ ਤੋਂ ਪੁੱਛ ਲਓ, ਮੈਂ ਨਹੀਂ ਆਂਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।